ਵੋਟਰ ਨੂੰ ਅਪੀਲ ਕਰ ਰਹੇ ਹਾਂ ਕਿ ਜੇ ਚੰਗਾ ਭਵਿੱਖ ਲੈਣਾ ਹੈ, ਜੇ ਕੋਈ ਕੰਮ ਕਰਵਾਉਣੇ ਹੈ, ਤੇ ਉਹ ਮੌਜੂਦਾ ਸਰਕਾਰ ਹੈ, ਇਹਨਾਂ ਰਾਹੀਂ ਹੋਣਾ, ਠੀਕ ਹੈ। ਜਿਹੜੇ ਇਹ ਪਰਿਵਾਰ ਹੈ, ਮਾਹਲ ਪਰਿਵਾਰ ਰਾਵਲ ਹੋਰੀ, ਇਹ ਸਿੱਧੇ ਜੁੜੇ ਹੋਏ ਆ ਸਰਕਾਰ ਨਾਲ, ਤੁਸੀਂ ਵੀ ਜਾਣਦੇ ਹੋ, ਇਹ ਮੇਰੇ ਨਾਲ ਜੁੜੇ ਹੋਏ। ਜੇ ਇਹ ਬਣ ਜਾਂਦੇ ਆ ਤੇ ਇੱਕ ਤੇ ਬਾਈ, ਇੱਕ ਤੇ ਦੋ, ਨਾ ਇੱਕ ਇੱਕ ਗਿਆਰਾਂ, ਦੋ ਗਿਆਰਾਂ ਹੋ ਜਾਂਦੇ ਆ, ਯਾਨੀ ਅਸੀਂ ਦੋਵੇਂ ਜਾਣੇ ਹੀ ਹਾਊਸ 'ਚ ਚੱਲ ਜਾਂਗੇ ਔਰ ਕੋਈ ਵੀ ਕੰਮ ਨਹੀਂ ਰੁਕਣ ਦੇਵਾਂਗੇ।
ਗਿਆਰਾਂ।
ਜਦੋਂ ਆਪਾਂ ਨਹੀਂ ਕੌਂਸਲਰ ਸੀ ਸਾਡੇ ਕੋਲ, ਆਪਾਂ ਫੇਰ ਵੀ ਕੰਮ ਕਰਾਏ ਪਿੰਡ 'ਚ, ਤੇ ਜੇ ਕੌਂਸਲਰ ਸਾਨੂੰ ਮਿਲ ਜਾਂਦਾ, ਇਹ ਜਨਤਾ ਜਿਹੜੀ ਸਾਨੂੰ ਦੇ ਦਿੰਦੀ ਹੈ ਕੌਂਸਲਰ, ਤੇ ਫਿਰ ਆਪਾਂ ਕੰਮ ਉਨੀ ਤੇਜ਼ੀ ਨਾਲ ਔਰ ਉਨੇ ਵਧੀਆ ਕਰਾ ਕੇ ਦੇਵਾਂਗੇ।
ਪਹਿਲੀ ਵਾਰੀ ਮਾਹਲ ਮਾਹਲ ਪਿੰਡ ਨੂੰ ਕੋਈ ਕੌਂਸਲਰ ਮਿਲਣ ਜਾ ਰਿਹਾ, ਕਿਉਂਕਿ ਪਹਿਲਾਂ ਜਦੋਂ ਕੌਂਸਲਰ ਦਾ ਹਮੇਸ਼ਾ ਬਾਹਰ ਦਾ ਹੀ ਹੁੰਦਾ ਸੀ, ਪਿੰਡ ਵਾਸੀਆਂ ਦੀ ਸ਼ਿਕਾਇਤ ਹੁੰਦੀ ਕਿ ਪਿੰਡ ਦਾ ਕੌਂਸਲਰ ਨਹੀਂ ਹੈਗਾ, ਤੇ ਜੇ ਹੁਣ ਕੌਂਸਲਰ ਪਿੰਡ ਦਾ ਬਣੇਗਾ ਤਾਂ ਕਿੰਨਾ ਕੁ ਫਾਇਦਾ ਹੋਏਗਾ ਪਿੰਡ ਨੂੰ?
ਬਹੁਤ ਫਾਇਦਾ ਹੋਏਗਾ। ਇੱਕ ਇੱਕ ਸ਼ਿਕਾਇਤ ਰਹਿੰਦੀ ਸੀ, ਉਹ ਸ਼ਿਕਾਇਤ ਹੀ ਖਤਮ ਹੋ ਜਾਣੀ ਤੇ ਆਪਣੇ ਆਪ ਕੰਮ ਹੋਣੇ ਸ਼ੁਰੂ ਹੋ ਜਾਣੇ। ਜੋ ਸ਼ਿਕਾਇਤ ਸੀ ਉਹ ਸ਼ਿਕਾਇਤ ਖਤਮ ਹੋ ਜਾਏਗੀ। ਕੰਮ ਕਰਨ ਦੀ ਸਪੀਡ ਸਾਡੀ ਚੰਗੀ ਆ, ਅਸੀਂ ਉਹਨੂੰ ਮੱਠੀ ਨਹੀਂ ਪੈਣ ਦਿਆਂਗੇ, ਬਲਕਿ ਹੋਰ ਤੇਜ਼ ਕਰਾਂਗੇ।
ਵੋਟਰਾਂ ਨੂੰ ਕੋਈ ਅਪੀਲ? ਇੱਕੀ ਤਰੀਕ ਨੂੰ ਵੋਟਾਂ ਹੈਗੀਆਂ ਜੀ ਹੁਣ।
ਅਪੀਲ ਉਹ ਦੇਖੋ, ਉਹ ਤੇ ਹਰ ਵੋਟਰ ਨੂੰ ਅਪੀਲ ਕਰਦੇ ਹਾਂ ਪੂਰੇ ਅੰਮ੍ਰਿਤਸਰ ਦੇ ਵਿੱਚ, ਇਕੱਲਾ ਮਾਹਲ ਹੀ ਨਹੀਂ, ਪਚਾਸੀ ਵਾਰਡ ਦੀ ਟੋਟਲ ਵਾਰਡ ਦੇ ਵਿੱਚ ਕਰਦੇ ਹਾਂ ਕਿ ਆਪਣੇ ਭਲੇ ਵਾਸਤੇ, ਵਿਕਾਸ ਵਾਸਤੇ, ਚੰਗੇ ਭਵਿੱਖ ਵਾਸਤੇ ਜਿਹੜੀ ਵੋਟ ਕਾਸਟ ਕਰਨੀ ਹੈ ਉਹ ਆਮ ਆਦਮੀ ਪਾਰਟੀ ਦੇ ਝਾੜੂ ਵਾਲੇ ਚੋਣ ਨਿਸ਼ਾਨ ਨੂੰ ਦਬਾ ਕੇ ਉਹ ਕਰਨੀ, ਫਿਰ ਹੀ ਮਸਲੇ ਹੱਲ ਹੋਣੇ। ਅਗਰ ਕਿਸੇ ਨਾ ਕਿਸ ਤਰ੍ਹਾਂ ਇਹ ਤੋਂ ਖੁੰਝ ਜਾਂਦੇ ਆ ਤੇ ਸਮਝੋ ਆਪਾਂ ਪੰਜ ਸਾਲ ਫਿਰ ਗਵਾ ਕੇ ਬੈਠ ਜਾਂਦੇ। ਇਸ ਕਰਕੇ ਸੋਚ ਸਮਝ ਕੇ ਵੋਟ ਪਾਉਣੀ, ਵੋਟ ਪਾਉਣੀ ਜ਼ਰੂਰ ਹੈ, ਕਿਉਂਕਿ ਵੋਟ ਦਾ ਅਧਿਕਾਰ ਬੜੀ ਮੁਸ਼ਕਲ ਨਾਲ ਮਿਲਿਆ, ਬੜੀਆਂ ਕੁਰਬਾਨੀਆਂ ਦਿੱਤੀਆਂ ਪਈਆਂ ਨੇ, ਫਾਂਸੀਆਂ 'ਤੇ ਚੜ੍ਹਨਾ ਪਿਆ, ਗੋਲੀਆਂ ਖਾਣੀਆਂ ਪਈਆਂ, ਫਿਰ ਸਾਨੂੰ ਵੋਟ ਦਾ ਅਧਿਕਾਰ ਮਿਲਿਆ, ਫਿਰ ਅਸੀਂ ਸੰਵਿਧਾਨ ਬਣਾ ਕੇ ਗਣਤੰਤਰ ਬਣੇ। ਇਸ ਕਰਕੇ ਵੋਟ ਦਾ ਅਧਿਕਾਰ ਜ਼ਰੂਰ ਯੂਜ਼ ਕਰਨਾ, ਵੋਟ ਪਾਉਣੀ ਜ਼ਰੂਰ ਪਾਉਣੀ।
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਐਮ ਐਲ ਏ ਜਸ ਸਰਦਾਰ ਜਸਵਿੰਦਰ ਸਿੰਘ ਰਮਦਾਸ ਖੁਦ ਆਏ ਆ ਮੇਰੀ ਸਪੋਰਟ ਦੇ ਵਿੱਚ। ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਮਾਨ ਜੀ ਦੀ ਬਹੁਤ ਜ਼ਿਆਦਾ ਖੁਸ਼ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਮੈਨੂੰ ਇਸ ਕਾਬਿਲ ਸਮਝਿਆ ਅਤੇ ਮੈਨੂੰ ਸੀਟ ਦਿੱਤੀ ਕਾਉਂਸਲਰ ਦੀ ਲੜਨ ਲਈ। ਹਾਂਜੀ, ਅਤੇ ਮੈਂ ਮਨਮੀਤ ਕੌਰ ਵਾਰਡ ਨੰਬਰ ਪਚਾਸੀ ਤੋਂ ਕਾਉਂਸਲਰ ਦੀ ਸੀਟ ਲਈ ਇਲੈਕਸ਼ਨ ਲੜਨ ਜਾ ਰਹੀ ਹਾਂ। ਟਵੰਟੀ ਫਸਟ ਦਸੰਬਰ ਨੂੰ ਇਲੈਕਸ਼ਨ ਹੈ ਐਂਡ ਮੇਰੀ ਸਾਰੇ ਹੀ ਵੋਟਰਾਂ ਨੂੰ, ਸਾਰੇ ਹੀ ਮੇਰੇ ਪਰਿਵਾਰ ਨੂੰ ਇਹੀ ਅਪੀਲ ਹੈ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਵੱਡੀ ਲੀਡ ਨਾਲ ਜਿਤਾਓ, ਤਾਂ ਕਿ ਆਪਾਂ ਪਰਿਵਾਰ ਦੀ ਤਰ੍ਹਾਂ ਮਿਲ ਕੇ ਕੰਮ ਕਰ ਸਕੀਏ।
ਪਿੰਡ ਮਾਹਲ ਦੇ ਵਿੱਚ ਕਿਹੜਾ ਕੰਮ ਤੁਸੀਂ ਜਿੱਤ ਕੇ ਪਹਿਲ ਦੇ ਆਧਾਰ ਤੇ ਕਰਵਾਉਣਾ ਚਾਹੋਗੇ ਵੀ ਇਹ ਪਹਿਲ ਮੇਰੇ ਵੀ ਮਨ ਦੇ ਵਿੱਚ ਇਹ ਕੰਮ ਆ ਵੀ ਮੈਂ ਜੇ ਜਿੱਤ ਗਈ ਤੇ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ, ਉਹ ਕਿਹੜਾ ਕੰਮ ਹੋਏਗਾ ਜੀ?
ਹਾਂਜੀ, ਮੈਂ ਜਿੱਦਾਂ ਡੋਰ ਟੂ ਡੋਰ ਕੰਪੇਨਿੰਗ ਕਰ ਰਹੀ ਹਾਂ, ਮੈਂ ਸਭ ਤੋਂ ਪਹਿਲਾਂ ਆਪਣੇ ਪਿੰਡ ਤੋਂ ਸਟਾਰਟ ਕੀਤਾ, ਮਾਹਲ ਪਿੰਡ ਤੋਂ, ਅਤੇ ਮੈਂ ਦੇਖਿਆ ਕਿ ਇੱਥੇ ਗਲੀਆਂ ਦੀ ਬੜੀ ਜ਼ਿਆਦਾ ਸਮੱਸਿਆ ਆ, ਗਲੀਆਂ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਅਤੇ ਜਿਹੜਾ ਸਕੂਲ ਹੈ ਉਹ ਟੈਂਥ ਤੱਕ ਹੈ। ਮੈਂ ਫਸਟ ਆਫ ਆਲ ਇਹ ਆਪਣੀ ਗਲ ਗਲੀਆਂ ਦਾ ਦੇਖਾਂਗੀ ਕਿ ਵੀ ਇਹ ਇਹ ਤੋਂ ਸ਼ੁਰੂਆਤ ਕੀਤੀ ਜਾਏ। ਦੂਸਰਾ ਕਿ ਜਿੱਦਾਂ ਕਿ ਅਪ ਸਾਡੀਆਂ ਧੀਆਂ ਭੈਣਾਂ, ਉਹਨਾਂ ਨੂੰ ਟੈਂਥ ਤੋਂ ਬਾਅਦ ਬਾਹਰ ਜਾਣਾ ਪੈਂਦਾ ਆ ਐਜੂਕੇਸ਼ਨ ਫੈਸਿਲਿਟੀ ਅਵੇਲ ਕਰਵਾਉਣ ਲਈ। ਮੈਂ ਟਵੈਲਥ ਤੱਕ ਇਹ ਸਕੂਲ ਬਣਵਾ ਕੇ ਡਿਫਰੈਂਟ ਸਟਰੀਮਸ ਜਿਹੜੀਆਂ ਹੁੰਦੀਆਂ, ਜਿੰਨਾ ਮੇਰੇ ਤੋਂ ਹੋ ਸਕੇਗਾ ਮੈਂ ਐਜੂਕੇਸ਼ਨ ਦੇ ਸੈਕਟਰ ਦੇ ਵਿੱਚ ਕੰਮ ਕਰਾਂਗੀ, ਤਾਂ ਕਿ ਮੇਰੀਆਂ ਜਿਹੜੀਆਂ ਭੈਣਾਂ ਆ, ਮੇਰੇ ਭਰਾ ਆ, ਵੱਧ ਤੋਂ ਵੱਧ ਪੜ੍ਹ ਕੇ ਇੱਥੇ ਵਧੀਆ ਜੋਬਸ ਕਰ ਸਕਣ ਅਤੇ ਬਾਹਰ ਦੀ ਬਜਾਏ ਇੱਥੇ ਰਹਿਣਾ ਜ਼ਿਆਦਾ ਪਸੰਦ ਕਰਨ।
ਇੱਕੀ ਤਰੀਕ ਨੂੰ ਵੋਟਾਂ, ਕੀ ਅਪੀਲ ਕਰਨਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਹਾਂਜੀ, ਮੈਂ ਆਪਣੇ ਸਮੁੱਚੇ ਪਰਿਵਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਇੱਕ ਜਿੱਦਾਂ ਸਰਕਾਰ ਵੱਲੋਂ ਚੁਣੀ ਗਈ ਕੈਂਡੀਡੇਟ ਹਾਂ। ਜੇ ਤੁਸੀਂ ਸਰਕਾਰ ਦਾ ਕੌਂਸਲਰ ਚੁਣੋਗੇ, ਇਹਦੇ ਇਹਦੇ ਵਿੱਚ ਆਪਾਂ ਸਾਰਿਆਂ ਨੂੰ ਹੀ ਵਾਧਾ ਆ। ਤੁਹਾਡੇ ਸਾਰੇ ਕੰਮ, ਇਹ ਇਹ ਤੁਹਾਨੂੰ ਵੀ ਪਤਾ ਹੈ ਕਿ ਸਾਰੇ ਕੰਮ ਜਿਹੜੇ ਆ ਗਵਰਮੈਂਟ ਸਪੋਂਸਰਡ ਸਕੀਮਸ ਤੋਂ ਜਾਂ ਜਿਹੜੇ ਫੰਡ ਅਵੇਲੇਬਲ ਹੁੰਦੇ ਆ ਆਪਣੇ ਜਿੱਦਾਂ, ਅਤੇ ਆਪਾਂ ਉਹ ਉਹੀ ਫੰਡ ਅਵੇਲੇਬਲ ਕਰਵਾ ਕੇ ਆਪਾਂ ਲਗਾਉਂਦੇ ਹਾਂ ਏਰੀਆ ਦੇ ਵਿੱਚ। ਜੇ ਕੌਂਸਲਰ ਹੀ ਸਰਕਾਰ ਦਾ ਨਹੀਂ ਹੋਏਗਾ ਤਾਂ ਫੰਡ ਅਵੇਲੇਬਲ ਨਹੀਂ ਹੋਏਗਾ ਅਤੇ ਇਹ ਇਹ ਕੋਈ ਡਿਵੈਲਪਮੈਂਟ ਨਹੀਂ ਹੋ ਸਕੇਗੀ। ਸੋ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਆਮ ਆਦਮੀ ਪਾਰਟੀ, ਜਿੱਦਾਂ ਮਨਮੀਤ ਕੌਰ, ਥਰਡ ਨੰਬਰ ਬਟਨ ਦਬਾ ਕੇ ਵੱਧ ਤੋਂ ਵੱਧ ਲੀਡ ਨਾਲ ਮੈਨੂੰ ਜਿਤਾਓ। Thank you.